ਪਹਿਲਾਂ ਜਿਹੜਾ ਉਹਨਾਂ ਨੇ ਕਿਹਾ ਮੈਂ ਝੂਠ ਨਹੀਂ ਬੋਲਤਾ, ਉਹ ਸਤਿਆਵਾਦੀ ਹਰੀਸ਼ ਚੰਦਰ ਜੀ ਦਾ ਰੂਪ ਜਿਹੜਾ ਇਹਨਾਂ ਨੇ ਧਾਰਨ ਕੀਤਾ ਹੈ, ਕੱਟਰ ਇਮਾਨਦਾਰੀ ਦਾ ਰੂਪ ਜਿਹੜਾ ਧਾਰਨ ਕੀਤਾ, ਉਹ ਜਿਹੜੇ 20,000 ਕਰੋੜ ਰੁਪਏ ਤੁਸੀਂ ਕਾਬੂ ਕੀਤੇ ਹੈ ਰੇਤੇ ਵਾਲੇ ਚੋਂ, ਕਿਉਂਕਿ ਰੇਤਾ ਤਾਂ ਅੱਜ ਵੀ ਉਸੇ ਕੀਮਤ ਤੇ ਵਿਕ ਰਿਹਾ। ਉਸ ਰੇਤਾ ਉਸੇ ਕੀਮਤ ਤੇ ਜਦੋਂ ਹਾਂ ਭਰੀ ਮੀਤ ਹੇਅਰ ਜੀ ਨੇ ਵਿਧਾਨ ਸਭਾ ਦੇ ਅੰਦਰ, ਸੰਦੀਪ ਜਾਖੜ ਹੋਰਾਂ ਨੇ ਸਵਾਲ ਪੁੱਛਿਆ ਵੀ ਰੇਤਾ ਤਾਂ ਸਾਡੇ ਤਾਂ ਅੱਜ ਤੇ 40 ਰੁਪਏ, ਕਹਿੰਦਾ ਰੇਤਾ ਤਾਂ ਜੇ ਮਹਿੰਗਾ ਵਿਕ ਰਿਹਾ, ਅਸੀਂ ਪਾਲਿਸੀ ਲਗਾਵਾਂਗੇ। ਤੇ ਉਸ ਮੀਤ ਹੇਅਰ ਨੂੰ ਉੱਥੋਂ ਬਦਲਤਾ ਤੇ ਉਹਨੂੰ ਬਲੀ ਦਾ ਬੱਕਰਾ ਬਣਾ ਕੇ ਉੱਥੇ ਭੇਜਤਾ ਵੀ ਤੈਂ ਸਾਡੀ ਪੋਲ ਕਿਉਂ ਖੋਲੀ, ਤੇ ਉੱਥੇ ਉਹਨਾਂ ਨੂੰ ਸੰਗਰੂਰ ਦੇ ਮੈਦਾਨ 'ਚ ਉਤਾਰਤਾ। ਅੱਜ ਸਵਾਲ ਇਹ ਪੁੱਛਣੇ ਪੈਣਗੇ। ਮੈਂ ਕੇਜਰੀਵਾਲ ਸਾਹਿਬ ਨੂੰ ਦੇਖੋ ਚੈਲੰਜ ਤਾਂ ਕਰਦਾ ਨਹੀਂ ਸਾਹਿਬ, ਉਹ ਪਹਿਲਾਂ ਵੀ ਉਹਨਾਂ ਨੂੰ ਬੜਾ ਪ੍ਰੈਸ਼ਰ ਹੈ, ਸ਼ੂਗਰ ਵਧੀ ਹੋਈ ਹੈ, ਇਸ ਕਰਕੇ ਮੈਂ ਹੋਰ ਸਟ੍ਰੈਸ ਨਹੀਂ ਪਾਣਾ ਚਾਹੁੰਦਾ, ਪਰ ਮੇਰੀ ਬੇਨਤੀ ਹੈ ਵੀ ਕੱਲ ਆ ਕੇ ਭਗਵੰਤ ਮਾਨ ਜੀ ਨੂੰ ਸਵਾਲ ਜ਼ਰੂਰ ਕਰਨ ਵੀ ਭਗਵੰਤ ਮਾਨ ਜੀ, ਮੇਰੀ ਬਹਿਨ ਬੇਟੀਆਂ ਕੋ, ਮਾਤਾਓਂ ਕੋ 1000 ਰੁਪਇਆ ਮਿਲ ਰਹਾ ਹੈ ਜਾਂ ਨਹੀਂ? ਦੇ ਆ ਪਿਛਲੇ ਜਿਹੜੇ ਕਿੰਨੇ 24 ਮਹੀਨੇ ਹੋ ਗਏ ਕਿ ਇਹ 24 ਮਹੀਨਿਆਂ ਦੇ 24-24 ਹਜ਼ਾਰ ਮਿਲਾ ਕੇ 1 ਕਰੋੜ ਜਿਹੜੇ ਲੋਕਾਂ ਨੂੰ, ਬੱਚਿਆਂ ਨੂੰ ਜਾਣਾ ਸੀਗਾ, 1 ਕਰੋੜ ਦੇ ਕਰੀਬ ਆਬਾਦੀ ਹੈ ਸਾਡੀ ਮਹਿਲਾਵਾਂ ਦੀ, 12,000 ਕਰੋੜ ਰੁਪਈਆ ਸਾਲਾਨਾ ਦੇ ਹਿਸਾਬ ਨਾਲ ਜਿਹੜਾ ਪੈਸਾ ਬਣਦਾ ਹੈ, ਉਹ ਕਦੋਂ ਰਿਲੀਜ਼ ਕਰਨਗੇ ਭਗਵੰਤ ਮਾਨ ਜੀ? ਉਹ ਅਗਰ ਕੱਲ ਚਾਨਣਾ ਪਾ ਦੇਣ ਤਾਂ ਅਸੀਂ ਮੰਨਾਂਗੇ ਵੀ ਵਾਕਈ ਸੱਤਿਆਵਾਦੀ ਹਰੀਸ਼ ਚੰਦਰ ਹੈਗੇ, ਝੂਠ ਨਹੀਂ ਬੋਲਤੇ ਤੇ ਕੱਟਰ ਇਮਾਨਦਾਰ ਹੈ, ਕੱਟਰ ਸੱਚਵਾਦੀ ਹੈ। ਨਹੀਂ ਤਾਂ ਸਭ ਪੋਲ ਤਾਂ ਖੁੱਲੀ ਰਹੀ ਹੈ ਇਹਨਾਂ ਦੀ, ਸਾਰਾ ਕੁਝ ਸਾਹਮਣੇ ਆ ਜਾਊਗਾ। ਇਸ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ, ਯਾਦ ਕਰਵਾਉਣਾ ਬਹੁਤ ਜ਼ਰੂਰੀ ਸੀ। ਮਹਿਲਾਵਾਂ ਵਿਚਲੇ ਤਾਂ ਸਾਹਿਬ ਹਰੇਕ ਜਿੱਥੇ ਪਿੰਡ 'ਚ ਜਾਓ ਉੱਥੇ ਇਹਨਾਂ ਦੇ ਲੀਡਰ ਸਾਹਿਬਾਨ ਨੂੰ ਉਹ ਸਾਹਮਣਾ ਕਰਨਾ ਪੈ ਰਿਹਾ ਹੈ, ਤੇ ਇਸ ਕਰਕੇ ਮੈਂ ਸਮਝਦਾ ਲੀਡਰ ਵੀ ਸੌਖੇ ਹੋ ਜਾਣਗੇ ਇਹਨਾਂ ਦੇ ਤੇ ਸਾਡੀਆਂ ਬੱਚੀਆਂ ਨੂੰ ਵੀ ਕੋਈ ਨਾ ਕੋਈ ਸਹਾਇਤਾ ਮਿਲੂਗੀ। ਧੰਨਵਾਦ। ਹੋਰ ਕੋਈ? सॉरी, पैनिक बढ़ाने के लिए जिस तरह से किया जा रहा है सब जीती जागती तस्वीर आप लोगों के सामने है। जो जिस तरह से किसान का नाम बदनाम करने के लिए कुछ ऐसे लोग उनके बीच में आके किसान का भेष धारण करके बहरूपिये बीच में घुसे हुए हैं, जो कि किसानों को बहका रहे हैं, भड़का रहे हैं, और जो बीजेपी के उम्मीदवार हैं उनके ऊपर जिस किस्म से हंसराज हंसी के ऊपर जानलेवा हमले हुए हो रहे हैं, उनको परेशान किया जा रहा है, दूसरे साथियों की बोल रहा है। इसलिए कल जो मैंने चिट्ठी लिखी है सिर्फ उम्मीदवारों की सुरक्षा के तक ही सीमित नहीं है, क्योंकि एक धारणा बनती जा रही है कि गांवों के अंदर और शहरों के अंदर भी जो गरीब वर्ग है, जिसको कि राशन की महत्ता पता है, जिसका चूल्हा आज उस राशन की वजह से चल रहा है, जो सहायता आ रही है, वो जो गरीब किसान है, मैं बड़े साहूकारों की, बड़ों की, जिनके पास जमीनें हैं, जिन्हों ਦੇ ਕੁਝ ਸਾਹਮਣੇ ਵੀ ਆਈ हैं ਗੱਲਾਂ, Bhagwant Mann ਜੀ ਨੇ ਆਪ ਹੀ ਗੱਲਾਂ ਕਲੀਅਰ ਕੀਤੀਆਂ ਵੀ 10-10 ਟਿਊਬਵੈੱਲ ਜਿਨ੍ਹਾਂ ਦੇ ਹੈ, ਉਹਨਾਂ ਨੂੰ ਤਾਂ ਐਮਐਸਪੀ ਦਾ ਕੋਈ ਫਰਕ ਪੈਂਦਾ ਹੋਣਾ ਸਭ। ਜਿਹਦੇ ਕੋਲ ਜ਼ਮੀਨ ਹੀ 2 ਏਕੜ ਹੈ, ਛੋਟਾ ਜਿਹੜਾ ਕਿਸਾਨ ਹੈ, ਮਾਰਜਨਲ ਕਿਸਾਨ ਹੈ, ਉਹਨੂੰ ਤਾਂ ਉਹਦਾ ਤਾਂ ਘਰ ਨਹੀਂ ਚੱਲ ਰਿਹਾ। ਉਹਨੂੰ ਤਾਂ ਕਿਸਾਨ ਸੰਮਾਨ ਨਿਧੀ ਦੇ 6000 ਰੁਪਏ ਮਿਲ ਰਹੇ ਬੀਜੇਪੀ ਕੰਨੋਂ, ਤੇ ਉਹਨੂੰ ਫ੍ਰੀ ਰਾਸ਼ਨ ਜਿਹੜਾ ਆ ਰਿਹਾ ਹੈ, ਉਹਨੂੰ ਆਯੁਸ਼ਮਾਨ ਦੀ ਸੁਵਿਧਾ ਮਿਲ ਰਹੀ ਹੈ। ਉਹਨਾਂ ਗਰੀਬ ਲੋਕਾਂ ਨੂੰ, ਉਹ ਸਾਡੇ ਜਿਹੜੇ ਵਿਹੜਿਆਂ 'ਚ, ਗਰੀਬ ਬਸਤੀਆਂ 'ਚ ਬੈਠੇ ਹੈ, ਸਾਡੇ ਐਸਸੀ ਭਾਈਚਾਰੇ ਦੇ ਲੋਕ ਹੈ, ਉਹਨਾਂ ਨੂੰ ਵੀ ਬੂਥ ਤਾਈਂ ਜਾਣ ਤੋਂ ਨਾ ਰੋਕਿਆ ਕਿਤੇ ਜਾਵੇ। ਸਾਨੂੰ ਇਸ ਗੱਲ ਦਾ ਅੰਦੇਸ਼ਾ ਹੈ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਵੀ ਤੁਸੀਂ ਪੋਲਿੰਗ ਬੂਥ ਦੀ ਤਾਂ ਮੋਨੀਟਰਿੰਗ ਕਰੋ ਹੀ ਕਰੋ, ਪਰ ਆਹ ਵੀ ਇਨਸ਼ੋਰ ਕਰੋ ਵੀ ਉੱਥੋਂ ਵਿਹੜੇ ਤੋਂ ਚੱਲ ਕੇ ਉਹ ਪੋਲਿੰਗ ਬੂਥ ਤਾਈਂ ਵੀ ਉਹਨਾਂ ਨੂੰ ਕਿਤੇ ਰਸਤੇ 'ਚ ਜਿਸ ਤਰ੍ਹਾਂ ਕੈਂਡੀਡੇਟਸ ਨੂੰ ਰੋਕ ਰਹੇ, ਉੱਥੇ ਧਰਨਾ ਲਾ ਕੇ ਬਹਿ ਜਾਣਗੇ ਵੀ ਨਹੀਂ ਨਿਕਲਣ ਦਿੰਦੇ ਤੁਹਾਨੂੰ, ਫਿਰ ਗਰੀਬ ਕੀ ਕਰੂਗਾ ਸਾਹਿਬ? ਇਹ ਜਿਹੜੀ ਬਹੁਤ ਹੀ ਖਤਰਨਾਕ ਇੱਕ ਡਿਵੈਲਪਮੈਂਟ ਸਾਡੀ ਸੁਸਾਇਟੀ ਵਾਸਤੇ ਹੋ ਰਹੀ ਹੈ, ਉਹਨੂੰ ਰੋਕਣ ਵਾਸਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਸਭ।
ਜਾਖੜ ਸਾਹਿਬ, ਈਡੀ ਪੰਜਾਬ ਦੇ ਵਿੱਚ ਵੀ ਪਹੁੰਚ ਗਈ ਆ। ਬਟਾਲੇ ਦੇ ਵਿੱਚ ਸ਼ਰਾਬ ਕਾਰੋਬਾਰੀਆਂ ਦੇ ਘਰ ਰੇਡ ਕੀਤੀ ਗਈ ਸਵੇਰੇ 10 ਸਾਲ। ਕੀ ਲੱਗਦਾ ਵੀ ਉਸੇ ਕੇਸ ਨਾਲ ਸੰਬੰਧਿਤ ਹੋਊਗਾ ਇਹ ਵੀ ਮਾਮਲਾ?
ਕਿਹੜੇ ਕੇਸ ਨਾਲ ਸੰਬੰਧਿਤ ਹੈ ਆ ਤਾਂ ਮੈਂ ਅਜੇ ਤੁਹਾਨੂੰ ਨਹੀਂ ਦੱਸ ਸਕਦਾ, ਪਰ ਆਹ ਗੱਲ ਬਿਲਕੁਲ ਜਿਹੜੀ ਫਾਈਲ ਕੱਲ ਭਗਵੰਤ ਮਾਨ ਜੀ ਨੇ ਕੱਲ ਜ਼ਿਕਰ ਕੀਤਾ ਸੀ ਵੀ ਮੈਂ ਆ ਤੁਹਾਡੇ ਗੁਰਦਾਸਪੁਰ ਵਾਲਾ ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ, ਇਹਦੀ ਮੈਂ ਫਾਈਲਾਂ ਤੁਹਾਡੇ ਸਾਹਮਣੇ ਰੱਖੂੰਗਾ, ਪਰ ਮੈਨੂੰ ਲੱਗਦਾ ਨਹੀਂ ਵੀ ਇਹ ਹੈ, ਕਿਉਂਕਿ ਇਹਨਾਂ ਦੀ ਆਪਸ 'ਚ ਗੰਢ ਧੁੱਪ ਹੈਗੀ ਕਾਂਗਰਸ ਤੇ aam aadmi party ਦੀ, ਤੇ ਇਹ ਗੱਲ ਕਲੀਅਰ ਹੈ। ਆਹ ਗੱਲ ਭਗਵੰਤ ਮਾਨ ਜੀ ਪਿਛਲੇ 2 ਸਾਲਾਂ ਤੋਂ ਕਹਿ ਰਹੇ ਹੈ। ਵਿਧਾਨ ਸਭਾ 'ਚ ਵੀ ਖੜ ਕੇ ਇਹਨਾਂ ਨੇ ਰੰਧਾਵਾ ਜੀ ਨੂੰ ਕਿਹਾ ਸੀ ਕਿ ਮੈਂ ਤੇਰੀਆਂ ਸਾਰੀ ਫਾਈਲਾਂ ਖੋਲ ਕੇ ਚੁੱਪ ਕਰੇਗਾ ਨਾ ਤੂੰ, ਫਿਰ ਰੰਧਾਵਾ ਸਾਹਿਬ ਨਹੀਂ ਸੀ ਬੋਲੇ। ਉਸ ਗੱਲ ਨੂੰ ਵੀ ਕਾਫੀ ਸਮਾਂ ਹੋ ਗਿਆ ਤੇ ਅੱਜ ਫੇਰ ਉਹੀ ਗੱਲ ਵੀ ਅੱਗੇ 2 ਮਹੀਨਿਆਂ 'ਚ ਕੱਢੂੰਗਾ। ਪਰ ਇਨਕਮ ਟੈਕਸ ਤੇ ਈਡੀ ਨੇ ਇਹਦਾ ਜਾਇਜ਼ਾ ਲਿਆ ਸਭ, ਤੇ ਇਹਦੇ ਵਿੱਚ ਸ਼ਰਾਬ ਘੁਟਾਲੇ ਦੇ ਨਾਲ ਲਿੰਕ ਜਿਹੜਾ ਹੈ, ਉਹਦੇ ਵਾਸਤੇ ਮੈਂ ਤੁਹਾਡਾ ਧਿਆਨ ਆਕਰਸ਼ਿਤ ਕਰਨਾ ਚਾਹੂੰਗਾ ਸਾਹਿਬ। ਸਰਕਾਰ ਨਵੀਂ ਨਵੀਂ ਬਣੀ ਸੀਗੀ, ਉਸੇ 22 ਵਾਲੇ ਸਾਲ ਦੇ ਅੰਦਰ ਨਵੰਬਰ ਦੇ ਮਹੀਨੇ ਦੇ ਅੰਦਰ ਅੰਮ੍ਰਿਤਸਰ ਦੇ ਅੰਦਰ ਇੱਕ ਘਟਨਾ ਵਾਪਰੀ। NRI ਪਰਿਵਾਰ ਆਇਆ ਸੀ ਆਪਣੇ ਬੇਟੀ ਦੀ ਸ਼ਾਦੀ ਕਰਾਉਣ ਵਾਸਤੇ, ਉੱਥੇ ਫਾਇਰਿੰਗ ਹੋਈ, ਗੁੰਡਾਗਰਦੀ ਹੋਈ, ਕੁੱਟਮਾਰ ਹੋਈ, ਤੇ NRI ਨੂੰ ਮਜਬੂਰ ਹੋ ਕੇ ਕਹਿਣਾ ਪਿਆ ਵੀ ਮੈਂ ਆਪਣੇ NRI ਭਾਈ ਸਾਥੀਆਂ ਨੂੰ ਕਹੂੰਗਾ ਵੀ ਮੁੜ ਕੇ ਵਿਆਹ ਕਰਾਉਣ ਪੰਜਾਬ 'ਚ ਨਾ ਆ ਜਿਓ, ਕਿਉਂਕਿ ਦਾਰੂ ਦੇ ਠੇਕੇਦਾਰਾਂ ਨਾਲ ਉਹਨਾਂ ਦੇ ਪੇਚੇ ਪੈ ਗਏ ਸੀਗੇ। ਆਹ ਸ਼੍ਰੀਮਾਨ ਜੀ ਜਿਹਦੇ ਤੇ ਰੇਡ ਪਈ ਹੈ, ਉਹੀ ਹੈ ਸਭ ਸ਼੍ਰੀਮਾਨ ਜੀ। ਆਹ ਜਿਨ੍ਹਾਂ ਤੇ ਰੇਡ ਪਈ ਹੈ, ਉਹੀ ਠੇਕੇਦਾਰ ਹੈ ਸਭ। ਤੇ ਆਹ ਠੇਕੇਦਾਰ ਨੇ ਅੱਗੇ ਜਿਹਦੀ ਠੇਕੇਦਾਰੀ ਲੈ ਰੱਖੀ ਹੈ, ਉਹ ਹੈ ਕਾਂਗਰਸ ਦੇ ਸਭ। ਕਾਂਗਰਸ ਦੇ ਉਮੀਦਵਾਰ ਦਾ ਸਾਰਾ ਦਫ਼ਤਰ, ਸਾਰਾ ਖਰਚਾ, ਸਾਰਾ ਦਾਰੂ ਇੱਥੋਂ ਸ਼੍ਰੀਮਾਨ ਜੀ ਦੇ ਜਿਨ੍ਹਾਂ ਦੇ ਰੇਡ ਪਈ ਹੈ, ਇੱਥੋਂ ਚੱਲ ਰਿਹਾ ਹੈ।
ਬਚਾ ਰਹੇ ਹੈ ਕਿ ਕੇਜਰੀਵਾਲ ਸਾਹਿਬ ਦੀ ਇਮਾਨਦਾਰ ਸਰਕਾਰ, ਭਗਵੰਤ ਮਾਨ ਜੀ ਦੀ ਇਮਾਨਦਾਰ ਸਰਕਾਰ, ਕੋਈ ਰੇਡ ਨਹੀਂ ਹੋਇਆ। NRI ਕਹਿੰਦੇ ਸੀ ਅਸੀਂ ਸਾਡੇ ਬੜੇ ਹੈ, ਸਾਡੀ ਤਾਂ ਪਾਰਟੀ NRIਆਂ ਨੇ ਬਣਾਈ ਹੈ। ਉਹ ਲੋਕਾਂ ਨੇ ਉਸ ਸ਼ਰਾਬ ਠੇਕੇਦਾਰ ਉੱਤੇ ਕਾਰਵਾਈ ਨਹੀਂ ਕੀਤੀ ਕਿਉਂਕਿ ਦੋਨਾਂ ਪਾਸਿਓਂ ਸੰਰਕਸ਼ਣ ਸੀਗਾ। ਉਹ ਕੇਜਰੀਵਾਲ ਸਾਹਿਬ ਦੇ ਤੇ ਭਗਵੰਤ ਮਾਨ ਜੀ ਦੇ ਚਹੇਤੇ ਵੀ ਹੈ, ਤੇ ਇੱਧਰ ਸਾਡੇ ਰੰਧਾਵਾ ਸਾਹਿਬ ਦਾ ਤਾਂ ਕੰਮ ਹੀ ਸਾਰਾ ਉਹਨਾਂ ਦਾ ਫੰਡਿੰਗ ਫੁੰਡਿੰਗ ਸਾਰੀ ਉੱਥੋਂ ਚੱਲ ਰਹੀ ਹੈ। ਆ ਬਹੁਤ ਸਾਰੀਆਂ ਪਰਤਾਂ ਖੁੱਲਣਗੀਆਂ ਸਾਹਿਬ। ਆ ਜਿਹੜਾ ਇਹਨਾਂ ਦਾ ਆਪਸ 'ਚ ਨੈਕਸਸ ਹੈ aam aadmi party ਦੇ ਕਾਂਗਰਸ ਦਾ, ਕੋਝਾ ਨੈਕਸਸ ਹੈ, ਆ ਇਹਦੇ 'ਚ ਸਾਹਮਣੇ ਆਇਆ ਹੈ ਸਭ। ਅਜੇ ਤਾਂ ਹੋਰ ਕੁਝ ਹੋਊਗਾ, ਫਾਈਲਾਂ ਹੋਰ ਵੀ ਖੁੱਲਣਗੀਆਂ ਕਈਆਂ ਦੇ। ਕਿਸੇ ਨੇ ਫੰਡਿੰਗ ਇੱਥੋਂ ਹੋ ਰਹੀ ਹੈ, ਕਿਸੇ ਦੀ ਫੰਡਿੰਗ ਡਿਫੈਂਡਰ ਨਾਲ ਹੋ ਰਹੀ ਹੈ, ਕਿਸੇ ਦੇ ਘਰੇ ਮਿਲ ਗਏ ਸਾਰੇ ਖਾਤੇ। ਆ ਜਿਹੜੀ ਕਾਨੂੰਨ ਦੀ ਚੱਕੀ ਹੈ ਨਾ, ਪੀਸਦੀ ਬਹੁਤ ਹੌਲੀ ਹੈ ਪਰ ਪੀਸਦੀ ਬਹੁਤ ਹੀ ਬਰੀਕ ਹੈ। ਸਾਰਿਆਂ ਦੇ ਨੰਬਰ ਆਣਗੇ ਸਭ, ਜਿਹਨੇ ਜਿੱਥੇ ਪਹੁੰਚਣਾ ਹੈ ਪਹੁੰਚਣਗੇ, ਫਿਕਰ ਨਾ ਕਰੋ।
ਸਰ, ਇੱਕ ਉਹ ਸਿੱਧੂ ਮੂਸੇਵਾਲਾ के फादर ने इफ्तार कंटेनर बनाया कांग्रेस का।
सॉरी, किसको जी?
सिद्धू मूसेवाला के फादर ने
ਤੁਹਾਡੇ ਫਾਦਰ ਨੂੰ ਸਟਾਰ ਪ੍ਰਚਾਰ।
कांड के ऊपर बहुत सारे इल्जाम।
मोहित जी, सारा punjab जब मूसेवाला का मर्डर हुआ, ਖਾਸ ਤੌਰ ਤੇ ਯੂਥ ਉਸ ਗੱਲ ਤੋਂ ਬੜੇ ਪ੍ਰਭਾਵਿਤ ਸੀਗੇ। ਸਾਰੇ ਨੇ ਬੜਾ ਮਹਿਸੂਸ ਕੀਤਾ ਵੀ ਇਹਨਾਂ ਨੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਐਡਵਰਟਾਈਜ਼ ਕਰਕੇ ਆਪਣੀ ਵਾਹੀ ਵਾਹੀ ਲੈਣ ਵਾਸਤੇ ਵੀ ਅਸੀਂ ਸਿਕਿਉਰਿਟੀ ਵਿਡਰਾ ਕਰਤੀ, ਉਹਨੂੰ ਉਸ ਚੱਕਰ 'ਚ he is part of that conspiracy of that murder. ਪਰ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਜੀ, ਮੈਂ ਵਾਕਿਆ ਹੀ punjab ਦੇ ਲੋਕ ਮੰਨਦਾ ਬਹੁਤ ਭੋਲੇ ਹੈ। ਇੰਨਾ ਭੋਲਾਪਨ ਵੀ ਮੈਂ ਸਮਝਦਾ ਕੋਈ ਫਾਇਦੇਮੰਦ ਨਹੀਂ ਹੁੰਦਾ ਲੌਂਗ ਰਨ ਦੇ ਅੰਦਰ। ਸ਼ਰੀਫ ਹੋਣਾ ਇੱਕ ਹੋਰ ਗੱਲ ਹੈ, ਭੋਲੇ ਹੋਣਾ ਇੱਕ ਹੋਰ ਗੱਲ ਹੈ, ਜਮਾਂ ਹੀ ਅੱਖਾਂ ਮੀਚ ਲੈਣੀਆਂ ਮੈਂ ਸਮਝਦਾ ਕੋਈ ਇਹਦੇ ਵਿੱਚ ਅਗਰ ਨਿਆਂ ਭਾਲ ਰਹੇ ਹੈ ਵੀ ਉਹ ਨਿਆਂ ਭਾਲਦੇ ਹੈ ਤੇ ਉਹਨਾਂ ਨੇ ਗਲਤ ਦਰਵਾਜ਼ੇ ਤੇ ਦਸਤਕ ਦਿੱਤੀ ਹੈ ਸਾਹਿਬ। ਕਾਂਗਰਸ ਤੇ aam aadmi party ਤਾਂ ਇਕੱਠੇ ਹੈ ਸਭ, ਇਕੱਠੇ ਹੈ ਸਭ। ਆਪ ਚੰਡੀਗੜ੍ਹ ਦੇ ਅੰਦਰ ਦੇਖ ਲਓ, ਆਪਾਂ ਬੈਠੇ ਇੱਥੇ ਕਾਂਗਰਸ ਪਾਰਟੀ ਇਕੱਠੇ ਹੈ। ਜਿਨ੍ਹਾਂ ਦੇ ਨਾਲ ਮੈਂ ਉਹਨਾਂ ਨੂੰ ਦੇਖਿਆ, ਜਿਨ੍ਹਾਂ ਦੀ ਉਹ ਕਰ ਰਹੇ ਸੀਗੇ, ਚੰਨੀ ਸਾਹਿਬ ਜੀ ਦੇ ਨਾਲ ਚੜ੍ਹੇ ਸੀਗੇ, ਚੰਨੀ ਸਾਹਿਬ ਹੋਰੀ ਆਪਣੀ ਜਾਨ ਬਚਾਣਗੇ ਕਿਉਂਕਿ ਭਗਵੰਤ ਮਾਨ ਜੀ ਨੂੰ ਨੋਟਿਸ ਉਹਨਾਂ ਨੂੰ ਵੀ ਦੇ ਰੱਖਿਆ ਵੀ ਮੈਂ ਅੰਦਰ ਕਰੂੰਗਾ। ਆ 20,000 ਕਰੋੜ ਦਾ ਤੁਸੀਂ ਹੁਣੇ ਸੁਣਿਆ ਕੰਮ। ਉਹ ਆਪਣੀ ਜਾਨ ਬਚਾਣਗੇ ਆਪਣੇ ਜਿਹਦੇ ਨਾਲ ਜਾਂ ਬਲਕੌਰ ਸਿੰਘ ਜੀ ਨੂੰ ਨਿਆਂ ਦਿਵਾਉਣਗੇ? ਕਾਂਗਰਸ ਦੇ ਪ੍ਰਧਾਨ ਦੇ ਨਾਲ ਚੜ੍ਹੇ ਫਿਰਦੇ ਆ। ਕਾਂਗਰਸ ਪ੍ਰਧਾਨ ਦੇ ਤਾਂ ਆਪ ਉਹਨਾਂ ਨੇ ਬਲਕੌਰ ਸਿੰਘ ਜੀ ਤਾਂ ਪਤਾ ਹੀ ਆ ਵੀ ਰੋਜ਼ ਰੌਲਾ ਪੈਂਦਾ, ਬੱਸਾਂ ਦੀ ਬਾਡੀਆਂ ਛੱਡੋ ਸਾਹਿਬ। ਉਹ ਵਿਨਾਇਕ ਪਰਿਵਾਰ ਜਿਹਨੇ ਸੁਸਾਈਡ ਕੀਤਾ ਇੱਥੇ ਤੇ ਉਹਦਾ ਕੇਸ ਵਾਲੀ ਫਾਈਲਾਂ ਵੀ ਖੁੱਲ੍ਹੀਆਂ ਸਭ।
ਚਾਹੇ ਮਿਨਿਸਟਰ ਬਣਦੇ ਕੇਸ ਉਹ ਫਾਈਲ ਹੋ ਗਏ, ਰਜਿਸਟਰ ਉਹਨਾਂ ਨੇ ਕਰਵਾ ਲਏ, ਬਟ ਤਾਂ ਕੇਸ ਖੁੱਲਣਗੇ ਸਭ, ਸਾਰਾ ਕੁਝ ਹੀ ਖੁੱਲੂਗਾ। ਆਪਣੀ ਜਾਨ ਬਚਾਣਗੇ ਜਾਂ ਉਹਨਾਂ ਨੂੰ ਨਿਆਂ ਦਿਵਾਉਣਗੇ? ਮੇਰੀ ਬੇਨਤੀ ਹੈ, ਐਡਾ ਮੈਂ ਨਹੀਂ ਸਮਝਦਾ ਕੋਈ ਨਿਆਂ ਦਵਾ ਸਕਦੇ ਸਾਹਿਬ। ਜਿਹੜੇ ਲੋਕ ਕਾਤਲਾਂ ਦੇ ਨਾਲ ਮਿਲੇ ਹੋਏ ਹੈ, they are Congress ਜਿਹੜੀ ਹੈ part and parcel of this gang। ਉਹਨਾਂ ਨੇ ਰਲ ਕੇ ਇੱਕ ਜਿਹੜਾ ਕੰਮ ਕਰਵਾਇਆ ਹੈ, ਜਿਹਦੇ ਵਿੱਚ ਇਹ ਦੋਨੋਂ ਭਾਗੀਦਾਰੀ ਹੈ। ਇਹਨਾਂ ਨੇ ਕੋਈ ਨਿਆਂ ਨਹੀਂ ਦਿਵਾਉਣਾ, ਇਹਨਾਂ ਨੇ ਨਿਆਂ ਆਪਣੀ ਜਾਨ ਬਚਾਣੀ ਹੈ ਸਭ। ਇਹ ਭਗਵੰਤ ਮਾਨ ਜੀ ਦੇ ਪੈਰ ਫੜ ਕੇ ਇਹਨਾਂ ਨੇ ਆਪਣੇ ਕੇਸ ਵਿਡਰਾਅ ਕਰਾਣੇ, ਨਾ ਕਿ ਮੂਸੇਵਾਲੇ ਦੇ ਪਿਤਾ ਨੂੰ ਨਿਆਂ ਦਿਵਾਉਣਗੇ। ਇਸ ਕਰਕੇ ਮੇਰੀ ਬੇਨਤੀ ਹੈ, ਭਾਵੁਕਤਾ ਇੱਕ ਪਾਸੇ ਹੈ, ਨਿਆਂ ਮਿਲਣਾ ਚਾਹੀਦਾ ਹੈ, ਪਰ ਨਿਆਂ ਇਕੱਲੇ ਮੂਸੇਵਾਲੇ ਦੇ ਉਹਨਾਂ ਦੇ ਪਰਿਵਾਰ ਨੂੰ ਨਹੀਂ, ਨਿਆਂ ਮਿਲਣਾ ਚਾਹੀਦਾ ਉਸ ਪਰਿਵਾਰ, ਵਿਨਾਇਕ ਦੇ ਪਰਿਵਾਰ ਨੂੰ, ਜਿਹਦੇ ਇਹਨਾਂ ਨੇ ਸਾਰਾ ਪਰਿਵਾਰ, ਉਹਨਾਂ ਨੇ ਆਪਣੇ ਦੋ ਬੱਚਿਆਂ ਨੂੰ ਗੋਲੀ ਮਾਰੀ, ਆਪਣੇ ਆਪ ਨੂੰ ਮਰਨ ਤੋਂ ਪਹਿਲਾਂ ਆਪਣੀ ਵਾਈਫ ਤੇ ਗੋਲੀ ਮਾਰੀ, ਉਹ ਤਾਂ ਚਲੋ ਸ਼ੁਕਰ ਹੈ ਬਚ ਗਏ, ਆਪਣੇ ਆਪ ਨੂੰ ਗੋਲੀ ਮਾਰ ਕੇ ਕੀਤੀ। ਨਿਆਂ ਬਹੁਤ ਸਾਰੇ ਹੋਣ ਵਾਲੇ ਪਏ ਹੈ। ਨਿਆਂ ਅਗਰ ਕੋਈ ਦਵਾਊਗਾ ਸਾਹਿਬ, ਪੱਕੇ ਪੈਰੀ ਦਵਾ ਸਕਦੇ ਆ, ਤਾਂ ਤੇ ਫਿਰ ਪਹਿਲਾਂ ਹੀ ਉਹਨਾਂ ਦੇ ਪੈਰਾਂ 'ਚ ਡਿੱਗੇ ਪਏ ਆ। ਕਾਂਗਰਸ ਵਾਲੇ ਕੀ ਨਿਆਂ ਦਵਾਉਣਗੇ? ਇਹ ਤਾਂ ਆਪਦੀ ਜਾਨ ਬਚਾ ਰਹੇ ਜੀ।
सर, चन्नी साहब का एक बयान आया है कि अगर सरकार हमारी बनती है तो हम वाघा बॉर्डर खोल देंगे ताकि पाकिस्तान के लोग इलाज के लिए इधर आए।
ਸਭ ਮੈਂ ਕਿਸੇ ਦੀ ਅੰਡਰਸਟੈਂਡਿੰਗ ਆਫ ਇੰਟਰਨੈਸ਼ਨਲ ਰਿਲੇਸ਼ਨਸ ਤੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਆ ਜੋ ਕੁਝ ਹੈ, ਬਾਰਡਰ ਖੁੱਲਣੀ ਜਾਂ ਨਹੀਂ ਖੁੱਲਣੀ, ਆ ਇੰਨਾ ਆਸਾਨ ਨਹੀਂ। ਜਿਹੜੇ ਉਹ ਕਹਿੰਦੇ ਸੀ ਵੀ ਮੈਂ ਨਾਗਪਾਸ਼ ਲਾ ਲੈਣਾ, ਨਾਗਪਾਸ਼ ਮੈਨੂੰ ਸਮਝ ਨਹੀਂ ਆਈ ਸਾਹਿਬ। ਮੈਂ ਸੌਰੀ, ਅੱਜ ਮੈਂ ਆਪਣੇ ਕੋਲ ਹੈ ਟਾਈਮ ਗੱਲ ਕਰਨਾ, ਮੇਰੇ ਵਰਡ ਸਮਝ ਨਹੀਂ ਆਇਆ ਸਰ ਵੀ ਇਹ ਹੈ ਕੀ ਨਾਗਪਾਸ਼। ਮੈਂ ਜੋਸ਼ੀ ਜੀ ਦੇਖਿਆ, ਨਾਗਪਾਸ਼ ਇੱਕ ਬਲੈਕ ਮੈਜਿਕ ਜਿਹੜੇ ਹੈ ਨਾ ਕਰਦੇ ਹੈ ਕਿਸੇ ਨੂੰ ਵਸ਼ 'ਚ ਲੈਣ ਵਾਸਤੇ। ਉਹ ਕਹਿੰਦੇ ਨਾ ਸੱਪ ਦੀ ਅੱਖਾਂ 'ਚ ਅੱਖ ਪਾ ਕੇ ਉਹ ਤੁਹਾਨੂੰ ਕਰ ਲੈਂਦਾ ਆਪਣੇ ਵਸ਼ 'ਚ, ਇਸ ਕਿਸਮ ਦੇ ਹੈ। ਮੈਂ ਤਾਂ ਬੜਾ ਹੈਰਾਨ, ਮੈਂ ਕਿਹਾ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਬਲੈਕ ਮੈਜਿਕ ਵੀ ਸਿੱਖੀ ਬੈਠੇ ਹੈ, ਜਿਹੜੇ ਕਹਿੰਦੇ ਨਾ ਉਹ ਨਾਗਪਾਸ਼, ਜਿਹੜਾ ਸੱਪ ਕਹਿੰਦੇ ਸੱਪ ਦੀ ਅੱਖਾਂ 'ਚ ਅੱਖ ਨਾ ਪਾਓ, ਤੁਹਾਨੂੰ ਸੰਮੋਹਿਤ ਕਰ ਲੈਂਦਾ ਹੈ, ਉਹ ਕੀ ਕਹਿੰਦਾ ਹਿਪਨੋਸਿਸ। ਮੈਂ ਤਾਂ ਉਹਦੇ ਹੋਰ ਵੀ ਕਈ ਉਸ 'ਚ ਸੀਗੇ ਵੀ ਅਗਰ ਤੁਹਾਡਾ ਕਿਤੇ ਆਪਸ 'ਚ ਕੋਈ ਸੰਬੰਧ ਨਹੀਂ ਬਣ ਰਿਹਾ, ਉਹਨਾਂ ਨੂੰ ਆਪਣੇ ਵਸ਼ 'ਚ ਲੈਣਾ ਤਾਂ ਕਿਰਿਆ ਜੋ ਕਰਨੀ ਹੈ, ਨਾਗਪਾਸ਼ ਉਹਨੂੰ ਕਹਿੰਦੇ ਆ।
ਗੂਗਲ ਦਾ ਹੈ। ਪਰ ਉਸ ਨਾਗਪਾਸ਼ ਨਾਲ ਉਹ ਕਹਿਣ ਵੀ ਉੱਥੇ ਪਾਕਿਸਤਾਨ ਦੀ ਸਰਕਾਰ ਨੂੰ ਆਪਣੇ ਵੱਸ 'ਚ ਕਰ ਲੈਣਗੇ, ਇੱਥੇ ਕਿਸੇ ਨੂੰ ਕਰ ਲੈਣ ਤਾਂ ਕਰ ਲੈਣ ਸਾਹਿਬ।
ਆ ਜਿਹੜੀ ਹੈ ਵਾਹਗਾ ਬਾਰਡਰ ਨਾਗਪਾਸ਼ ਨਾਲ ਨਹੀਂ ਖੁੱਲਣਾ ਸਾਹਿਬ। ਇਹਦੇ ਵਾਸਤੇ ਮਜ਼ਬੂਤ ਦੇਸ਼ ਦੀ ਸਰਕਾਰ, and we have to enter into an agreement from position of strength. ਆ ਜਿਹੜੀ ਹੈ ਦੁਨੀਆ ਮੰਨਦੀ ਜੋਰਾਂ ਨੂੰ ਸਾਹਿਬ, ਲੱਖ ਲਾਨਤ ਕਮਜ਼ੋਰਾਂ ਨੂੰ। ਕਮਜ਼ੋਰਾਂ ਨਾਲ ਕੁਝ ਨਹੀਂ ਹੁੰਦਾ ਸਾਹਿਬ। ਤਾਕਤ ਹੋਊਗੀ ਦੇਸ਼ ਦੇ ਅੰਦਰ, ਦੇਸ਼ ਨੂੰ ਥਰਡ ਇਕਨੋਮੀ ਬਣਾਵਾਂਗੇ ਤਾਂ ਬਾਰਡਰਾਂ ਵੀ ਖੁੱਲਣਗੀਆਂ, ਪਾਕਿਸਤਾਨ ਨੂੰ ਵੀ ਅਹਿਸਾਸ ਹੋਊਗਾ ਜਿਹੜਾ ਅੱਜ ਦਾਣੇ ਦਾਣੇ ਵਾਸਤੇ ਮੁਹਤਾਜ ਹੋਇਆ ਪਿਆ। ਪਰ ਨਾਗਪਾਸ਼ ਨਾਲ ਸਭ ਵਾਹਗਾ ਬਾਰਡਰ ਨਹੀਂ ਖੁੱਲ ਸਕਦੀ। ਉਹ ਬੱਕਰੀ ਚੋ ਸਕਦੇ ਹੈ, ਨਾਗਪਾਸ਼ ਲਾ ਸਕਦੇ ਹੈ, ਪਰ ਵਾਹਗਾ ਬਾਰਡਰ ਕੇਂਦਰ ਦੀ ਸਰਕਾਰ ਨੇ ਖੋਲ੍ਹਣਾ ਹੈ। ਉਹਦੇ ਵਿੱਚ ਉਹਨਾਂ ਅੱਜ ਮੈਂ ਸਮਝਦਾ ਮੋਦੀ ਸਾਹਿਬ ਸਕਸ਼ਮ ਹੈਗੀ, ਬੀਜੇਪੀ ਦੀ ਸਰਕਾਰ ਸਕਸ਼ਮ ਹੈ, ਬਿਲਕੁਲ ਖੋਲਾਂਗੇ, ਕੋਸ਼ਿਸ਼ ਕਰਕੇ ਕਰਵਾਵਾਂਗੇ ਸਾਹਿਬ। Thank you ਸਾਹਿਬ। ਇੱਕ ਜੁਆਇਨਿੰਗ ਵੀ ਸਾਡੇ 'ਚ ਗੁਪਤਾ ਜੀ, ਆਓ ਸਾਡੇ ਪ੍ਰਧਾਨ ਜੀ ਇੱਥੇ ਆਣ ਪਠਾਨਕੋਟ ਤੋਂ,
ਪਠਾਨਕੋਟ ਦੇ ਜ਼ਿਲ੍ਹਾ ਅਧਿਅਕਸ਼ ਵਿਜੇ ਜੀ ਨੂੰ ਕਹਾਂਗਾ ਉੱਪਰ ਮੰਚ ਤੇ ਆਣਗੇ।
ਸੁਜਾਨਪੁਰ ਤੋਂ ਪਹਿਲਾਂ
ਉਧਰ ਪਰਲੇ ਪਾਸੋਂ ਆ ਜਾਓ।
ਆ ਤਾਰਾ ਜੀ ਆ ਜਾਓ
ਉਸ ਅੱਜ ਤੁਸੀਂ ਆ ਜਾਓ, ਤਾਰਾਂ ਧਿਆਨ ਨਾਲ ਉਧਰ ਆ ਜਾਓ ਰਾਜਕੁਮਾਰ ਜੀ।
ਔਰ ਰਾਜਕੁਮਾਰ ਜੀ।
ਅੱਜ ਇੱਧਰ ਪ੍ਰਧਾਨ ਜੀ, ਅੱਜ ਸਾਡੇ ਵਿੱਚ ਖੁਸ਼ੀ ਦੀ ਗੱਲ ਹੈ ਕਿ ਬੀਜੇਪੀ ਦਾ ਪਰਿਵਾਰ ਵੱਧ ਰਿਹਾ ਹੈ। ਸ਼੍ਰੀ ਰਾਜਕੁਮਾਰ ਗੁਪਤਾ ਜੀ ਸਾਬਕਾ ਪ੍ਰਧਾਨ ਨੇ ਮਿਊਨਿਸਪਲ ਕਮੇਟੀ ਸੁਜਾਨਪੁਰ ਦੇ ਔਰ 2022 ਚ ਸੁਜਾਨਪੁਰ ਤੋਂ ਸ਼੍ਰੋਮਣੀ akali dal ਦੀ ਟਿਕਟ ਤੇ ਚੋਣ ਲੜੀ ਸੀ ਔਰ ਉੱਥੇ ਦੇ ਹਲਕਾ ਇੰਚਾਰਜ ਸੀ। ਅੱਜ ਪਾਰਟੀ ਜੁਆਇਨ ਕਰ ਰਹੇ ਨੇ। ਰਾਜਕੁਮਾਰ ਗੁਪਤਾ ਜੀ, ਸਵਾਗਤ ਹੈ, ਜੀ ਆਇਆਂ ਨੂੰ। ਰਾਜਕੁਮਾਰ ਗੁਪਤਾ ਜੀ ਦੇ ਨਾਲ
ਗੁਪਤਾ ਜੀ ਕੱਲ੍ਹ ਦੀ ਫੋਟੋ ਕਰਾਓ।
ਆਓ, ਅੱਜ ਖੜੋ ਜਾਓ, ਖੜੋ ਜਾਓ
ਗੱਲ ਕੱਲੇ
ਆਏ ਸਾਹਿਬ ਨਾਲ ਆ ਜਾਓ, ਇੱਧਰ ਆਓ ਸਰ, ਤੁਸੀਂ ਕਰਾਓ ਕਰਾਓ ਕਰਾਓ।
ਨਾਲ ਇੱਧਰ ਆਓ ਨਾ, ਵਿਜੇ ਆ ਜਾਓ।
Thank you.
ਹੁਣ ਸਾਰੇ ਜਣੇ ਕਰਾ ਲਓ ਬੰਦ।
ਇਹਦੇ ਨਾਲ ਰਾਜਕੁਮਾਰ ਜੀ ਦੇ ਨਾਲ ਜੁਆਇਨ ਕਰ ਰਹੇ ਨੇ ਠਾਕੁਰ ਖਜੂਰ ਸਿੰਘ ਜੀ, ਸੁਭਾਸ਼ ਚੰਦਰ ਜੀ, ਠਾਕੁਰ ਕਰਨ ਸਿੰਘ ਜੀ,
ਆਓ ਸਰ, ਆਓ ਜੀ,
ਜਿਹਦਾ ਨਾਮ ਬੋਲ ਕੇ ਆਈ
ਠਾਕੁਰ ਕਮਲ ਸਿੰਘ ਜੀ, ਸਰਦਾਰ ਪ੍ਰੇਮ ਸਿੰਘ ਜੀ, ਰਾਜਿੰਦਰ ਸ਼ਰਮਾ ਜੀ, ਦੀਪਕ ਸ਼ਰਮਾ ਜੀ, ਵਿਪਿਨ ਮਹਾਜਨ ਜੀ, ਅਨਿਲ ਮਹਾਜਨ ਜੀ, ਵਿਕਰਮ ਭੰਡਾਰੀ ਜੀ, ਪ੍ਰਧਾਨ ਬੋਧਰਾਜ ਜੀ, ਗੌਰਵ ਕਸ਼ਯਪ ਜੀ, ਵਰੁਣ ਧੀਮਾਨ ਜੀ,
ਪ੍ਰਧਾਨ ਜੀ, 15 ਸਾਲਾਂ ਬਾਅਦ ਪਾਰਟੀ ਦੇ ਕਿਸੇ ਬੰਦੇ ਨੇ ਯਾਦ ਕੀਤਾ ਹੈ ਅੱਜ।
ਡਾਕਟਰ ਰਾਹੁਲ ਪੁਰੀ ਜੀ,
ਸਾਰੀ ਉਮਰ ਪਾਰਟੀ ਦੀ ਛੱਡੀ ਆ,
ਉਹਨੂੰ ਉੱਪਰ ਬੁਲਾ ਲਓ ਉਹਨਾਂ ਨੂੰ।
ਬਚਪਨ ਤੋਂ ਪਾਰਟੀ ਚ ਆ।
ਗਗਨਦੀਪ ਜੀ, ਸਨੇ ਕਸ਼ਯਪ ਜੀ, ਅੰਕਿਤ ਮਹਿਰਾ ਜੀ, ਪਾਰਸ ਸ਼ਰਮਾ ਜੀ, ਯੁਵਰਾਜ ਸ਼ਰਮਾ ਜੀ, ਰਾਹੁਲ ਮਹਾਜਨ ਜੀ। ਅੱਜ ਪਠਾਨਕੋਟ ਤੋਂ ਉਚੇਚੇ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ
ਇਹ ਰੁਕਣਾ ਜਾਏ ਨੂੰ ਫੋਟੋ ਲੈਣੀ ਸਭ ਇਕੱਠੇ ਹੋ ਕੇ।
ਵਿਜੇ ਸ਼ਰਮਾ ਜੀ ਤੇ ਉਹਨਾਂ ਦੇ ਨਾਲ ਜ਼ਿਲ੍ਹਾ ਮਹਾਮੰਤਰੀ ਸੁਰੇਸ਼ ਸ਼ਰਮਾ ਜੀ ਵੀ ਆਏ ਨੇ। ਰਾਜਕੁਮਾਰ ਗੁਪਤਾ ਜੀ
ਲਓ ਸਰ,
ਸੁਜਾਨਪੁਰ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਰਹੇ ਨੇ। 2022 ਚ ਸ਼੍ਰੋਮਣੀ akali dal ਟਿਕਟ ਤੇ ਚੋਣ ਲੜੀ ਸੀ, ਸ਼੍ਰੋਮਣੀ akali dal ਦੇ ਹਲਕਾ ਇੰਚਾਰਜ ਸੀ। ਕੱਲ ਮੋਦੀ ਜੀ ਦੀ ਰੈਲੀ, ਮੋਦੀ ਜੀ ਦੀ ਗੱਲਬਾਤ ਤੋਂ ਇੰਪ੍ਰੈਸ ਹੋ ਕੇ ਅੱਜ ਜਾਖੜ ਸਾਹਿਬ ਦੀ ਅਗਵਾਈ 'ਚ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਨੇ।
ਅਨਿਲ ਭਾਈ,
ਰਾਜਕੁਮਾਰ ਗੁਪਤਾ ਜੀ, ਸਵਾਗਤ ਹੈ, ਜੀ ਆਇਆਂ ਨੂੰ।
ਆਓ ਜੀ।
ਰਜਿੰਦਰ ਸ਼ਰਮਾ ਜੀ,
ਲਓ ਸਰ।
ਗਗਨ ਭੰਡਾਰੀ ਜੀ,
welcome sir,
doctor Rahul Puri ji,
please welcome doctor.
Lucky Kashyap ji,
Sir, ਚਾਰ ਜਣੇ ਕੁਰਸੀ ਤੇ ਬਹਿ ਜਾਂਦੇ ਆ, ਬਾਕੀ ਸਾਰੇ।
ਠੀਕ ਹੈ, ਪਿੱਛੇ ਆ ਜਾ, ਕੁਰਸੀ ਪਿੱਛੇ ਆ ਜਾ, ਆ ਜਾ ਬੇਟੇ, ਆ ਤੂੰ ਵੀ ਆ।
Paras Sharma ji, ਅੰਕਿਤ ਮਹਿਰਾ ਜੀ, ਇਹ ਮੇਰੇ ਸੋਸ਼ਲ ਮੀਡੀਆ ਇੰਚਾਰਜ।
ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਸੈਮੀ ਸਰਕਲ ਆਸ-ਪਾਸ ਬਣਾ ਲੈਣਗੇ।
ਕੁਛ ਇੱਧਰ ਸਾਰੇ ਬਰਾਬਰ ਇੱਧਰ ਆ ਜਾਓ। ਠਾਕਰ ਸਾਹਿਬ, ਇੱਧਰ ਆ ਜਾਓ।
ਖਜੂਰ ਖਜੂਰ ਲੋਕ, ਚਲੋ, ਧਿਆਨ ਨਾਲ। ਚਲੋ ਠੀਕ।